ਔਲੇ ਨੂੰ ਇਸ ਤਰੀਕੇ ਨਾਲ ਸਰੋਂ ਦੇ ਤੇਲ ਦੇ ਵਿੱਚ ਨਲਾਓ ਤੇ ਦਿਲ ਦੇ ਰੋਗ ਭਜਾਓ।
ਹਾਰਟ ਦੀ ਪ੍ਰੋਬਲਮ ਸੀ।
ਸੀ?
ਹਾਂਜੀ।
ਨਹੀਂ ਹੈ?
ਪਵਾਇਆ ਸੀ 1.5 ਸਾਲ ਪਹਿਲਾਂ ਜੀ। ਹੁਣ ਠੀਕ ਆ ਜੀ। ਹੁਣ ਤਾਂ ਆਪਣਾ ਪਹਿਲਾਂ ਦਮ ਜਿਹਾ ਪੱਟਿਆ ਜਾਂਦਾ ਸੀਗਾ, ਹੁਣ ਕੋਈ ਬਾਤ ਨਹੀਂ। ਪੱਠੇ ਵੱਢ ਕੇ ਲੋਕਾਂ ਨਾ ਪਾਉਣਾ, ਹੁਣ ਦਮ ਦੁਮ ਨਹੀਂ ਪੱਟਿਆ ਜਾਂਦਾ।
ਠੀਕ ਠੀਕ ਲਾ ਲਓ।
ਨਹੀਂ ਜੀ, ਸਾਈਕਲ ਵੀ ਚਲਾਉਣਾ ਹੁਣ ਤਾਂ।
ਜਦੋਂ ਤੁਸੀਂ ਗਏ ਸੀ, ਤੁਹਾਨੂੰ ਵੀ ਐਂ ਕਿਹਾ ਸੀ ਵੀ ਫਟਾਫਟ ਸਟੰਟ ਪਵਾ ਲਓ ਫਟਾਫਟ?
ਹਾਂ ਜੀ, ਨਾਲ ਹੀ। ਉਦੋਂ ਤਾਂ ਡਰਾਈ ਦਿੱਤਾ ਜੀ, ਮਤਲਬ ਵੀ ਐਂ ਕਰਕੇ ਅਟੈਕ ਹੋ ਜਾਊਗਾ। ਉਦੋਂ ਕੰਮ ਵੀ ਜਾਣੀ ਮਤਲਬ ਹੜਤਾਲੀ ਕੰਮ ਕਰਦਾ ਸੀ, ਹੜਤਾਲੀ ਤੇ ਸਟੰਟ ਪਾਤਾ ਸੀ ਉਹਨਾਂ ਨੇ। ਤੇ ਉਹ ਤੋਂ ਬਾਅਦ ਜਦੋਂ ਡਾਕਟਰ ਸਾਹਿਬ ਕੋਲ ਇੱਧਰ ਆਇਆ ਜੀ, ਉਦੋਂ ਮੇਰਾ ਬਾਟ ਕਰਦਾ ਸੀ। ਕਹਿਣ ਦਾ ਮਤਲਬ ਇਹ ਹੈ ਜੀ, ਤੇ ਸਟੰਟ ਪਾਉਣ ਦੀ ਕੋਈ ਲੋੜ ਨਹੀਂ ਵੀ ਡਾਕਟਰ ਸਾਹਿਬ ਨੂੰ ਆ ਕੇ ਮਿਲੋ ਇੱਥੇ ਤੇ ਹਾਂ ਜੀ, ਸਟੰਟ ਪਾਉਣ ਤੋਂ ਬਚ ਜਾਓਗੇ।
ਮੈਂ ਵੈਸੇ ਇਟਲੀ ਤੋਂ ਆਈ ਹੋਈ ਹਾਂ। ਮੈਂ 20 ਦਿਨ ਦਵਾਈ ਖਾਧੀ ਆ, ਥੋੜਾ ਹੁਣ ਮੈਨੂੰ ਫਰਕ ਲੱਗਦਾ ਪਿਆ। ਸਾਹ ਦੀ ਵੀ ਠੀਕ ਆ ਹੁਣ ਥੋੜੀ। ਪੰਪ ਲੈਂਦੀ ਸੀ, ਪਰ ਮੈਂ ਹੁਣ ਪੰਪ ਨਹੀਂ ਲੈਂਦੀ।
ਕਿੰਨੇ ਟਾਈਮ ਤੋਂ ਪ੍ਰੋਬਲਮ ਸੀ ਸਾਹ ਵਾਲੀ ਤੁਹਾਨੂੰ?
ਸਾਹ ਵਾਲੀ ਤਾਂ ਮੈਨੂੰ ਬਹੁਤ 10 ਕੁ ਸਾਲ ਹੋ ਗਏ ਸੀ। ਮੈਂ ਪੰਪ ਲੈਂਦੀ ਸੀ ਔਰ 6 ਮਹੀਨੇ ਦਵਾਈ ਖਾਂਦੀ ਸੀ।
ਪਿਛਲੇ 10 ਸਾਲ ਤੋਂ ਤੁਸੀਂ ਇਨਹੇਲਰ ਲੈ ਰਹੇ ਸੀ?
ਹਾਂਜੀ, ਪਰ ਹੁਣ ਮੈਂ ਠੀਕ ਆ, ਮੈਂ ਨਹੀਂ ਖਾਂਦੀ ਦਵਾਈ ਕੋਈ ਵੀ ਹਜੇ।